ਜੈ ਸ਼੍ਰੀ ਮਨੀਮਹੇਸ਼, ਜੈ ਸ਼੍ਰੀ ਹਰ ਹਰ ਮਹਾਦੇਵ ਲੰਗਰ ਕਮੇਟੀ ਰੋਪੜ, ਜਿਹੜੇ ਕਿ ਅੱਜ ਨਵੀਂ ਚੋਣ ਕੀਤੀ ਗਈ ਹੈ, ਉਸ ਦੇ ਸੰਬੰਧ ਦੇ ਵਿੱਚ ਅੱਜ ਪ੍ਰਧਾਨ ਜੀ ਜਿਹੜੇ ਬਣਾਏ ਗਏ ਆ ਔਰ ਉਸ ਦੇ ਨਾਲ ਜਿਹੜੇ ਸਾਦੇ ਅਹੁਦੇਦਾਰ ਮੈਂਬਰ ਸਾਹਿਬਾਨ ਆ ਜਿਹੜੇ, ਉਹ ਵੀ ਤੁਸੀਂ ਦਿਖਾਈ ਦੇ ਰਹੇ ਨੇ। ਕੈਸ਼ੀਅਰ ਜੀ, ਪ੍ਰਧਾਨ ਜੀ, ਸੈਕਟਰੀ ਸਾਹਿਬ ਸਾਰੇ ਚੁਣੇ ਗਏ ਅੱਜ ਤੇ ਉਹਨਾਂ ਦੇ ਜਿਹੜੇ ਸਾਬਕਾ ਪ੍ਰਧਾਨ ਪ੍ਰੀਤਮ ਸ਼ਰਮਾ ਜੀ, ਉਹਨਾਂ ਵੱਲੋਂ ਜਿਹੜਾ ਸਨਮਾਨ ਕੀਤਾ ਜਾ ਰਿਹਾ।
ਸਭ ਕੁਝ।
ਪੰਡਿਤ ਜੀ ਦੇ ਮਹਾਰਾਜ, ਪੰਡਿਤ ਜੀ ਚੱਲ ਰਹੇ।
ਕੋਈ ਨਹੀਂ ਦੇ ਦੇਣਾ ਪੰਡਿਤ ਜੀ, ਗੂਗਲ ਪੇ ਕਰ ਦੇਣੀ ਲਫਾ ਦੇ ਪੈਸੇ ਤੇਰੇ ਅੱਗੇ ਪਿੱਛੇ।
बोलो शंकर भगवान की जय, माता गौरा पार्वती की जय, शिव परिवार की जय।
ਹੁਣ ਨਾਲੇ ਜੋ ਦੇਣੇ ਪ੍ਰਵਚਨ, ਉਹ ਵੀ ਦੇ ਦੇ ਨਾਲ ਦੇ ਨਾਲ ਹੀ।
ਦੇਖੋ ਜੀ, ਸਵਾਮੀ ਦੀ ਕਿਰਪਾ ਨਾਲ, ਡਮਰੂ ਵਾਲੇ ਦੀ ਕਿਰਪਾ ਨਾਲ ਆਪਣਾ ਕਮੇਟੀ ਨੂੰ ਮਤਲਬ ਹੋਰ ਅੱਗੇ ਵਧਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਮਤਲਬ ਵਧਾਉਣ ਦੀ ਮਤਲਬ ਹੋਰ ਤੇਜ਼ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ।
ਅੱਗੇ ਹੋਈ ਥੋੜਾ ਜਿਹਾ।
ਪੁਰਾਣੇ ਜਿੰਨੇ ਵੀ ਆਪਣੇ ਮੈਂਬਰ ਥੇ, ਜਿਹੜੇ ਐਕਟਿਵ ਮੈਂਬਰ ਥੇ, ਉਹਨਾਂ ਨੂੰ ਥੋੜ੍ਹਾ ਵਿਸ਼ਰਾਮ ਦੇ ਰਹੇ ਹਾਂ, ਨਵੀਂ ਜਨਰੇਸ਼ਨ ਨੂੰ ਅੱਗੇ, ਜਨਰੇਸ਼ਨ ਨਹੀਂ ਮਤਲਬ ਨਵੇਂ ਸਾਥੀਆਂ ਨੂੰ ਅੱਗੇ ਲਾ ਰਹੇ ਹਾਂ। ਤੇ ਬਾਬੇ ਅੱਗੇ ਅਰਦਾਸ ਹੈ ਵੀ ਜਿੱਦਾਂ ਕਮੇਟੀ ਪਹਿਲੇ ਚੱਲਦੀ ਸੀ, ਉਸ ਤੋਂ ਵੀ ਜ਼ਿਆਦਾ ਦਿਨ ਦੂਣੀ ਰਾਤ ਚੌਗੁਣੀ ਤਰੱਕੀ ਕਰੇ। ਠੀਕ ਹੈ।
ਇਹ ਜ਼ਿੰਮੇਵਾਰੀ ਕਿਹਨੂੰ ਦਿੱਤੀ ਜਾਂਦੀ ਹੈ ਜੀ?
ਇਹ ਮੁਕੇਸ਼ ਗੁਪਤਾ ਜੀ ਨੂੰ ਜ਼ਿੰਮੇਵਾਰੀ ਦਿੱਤੀ ਜਾਂਦੀ ਹੈ। ਅਸੀਂ ਇਹਨਾਂ ਦੇ ਮਤਲਬ ਨਕਸ਼ੇ ਕਦਮ ਦੇ ਨੀਚੇ।
ਬੋਲ ਸ਼ੰਕਰ ਭਗਵਾਨ ਕੀ ਜੈ, ਜੀ ਕੀ
ਸਵਾਮੀ ਜੀ ਮਹਾਰਾਜ
ਜੈ। ਇਸ ਟਾਈਮ ਬਾਕੀ ਸਾਡੇ ਅਸੀਂ ਸਭ ਪਿੱਛੇ ਹੈ, ਅਸੀਂ ਸਾਰੇ ਪਾਰਟੀਆਂ ਪਿੱਛੇ।
ਮੁਕੇਸ਼ ਦੇ ਨਾਲ ਇਹ ਆਪਣੇ ਵੈਸੇ ਵੀ ਆਪਣੇ ਮਿੱਤਰ ਹੈ ਪੁਰਾਣੇ, ਆਪਸ ਵਿੱਚ ਵੀ ਮਿੱਤਰ ਹੈ ਦੋਨੋਂ ਹੀ।
ਜੀ।
ਤੇਰੇ ਵੀ ਮਿੱਤਰ ਹੈ ਨਾ?
ਇਹਨਾਂ ਨੂੰ ਕੀ ਇਹਨਾਂ ਨੂੰ ਕੀ ਅਹੁਦਾ ਦਿੱਤਾ ਗਿਆ ਜੀ?
ਇਹਨੂੰ ਟਿੱਕਾ ਲਾਓ ਤੇ ਇਹਨੂੰ ਟਿੱਕਾ ਨਹੀਂ। ਨਹੀਂ ਲਾਇਆ, ਨਹੀਂ ਲਾਇਆ ਇਹਨੂੰ।
ਇਹ ਕੈਸ਼ੀਅਰ ਹੈ ਜੀ।
ਜੀ।
ਫੇਰ ਕੈਸ਼ੀਅਰ ਨੂੰ ਟਿੱਕਾ ਲਾਉਂਦੇ?
ਜੀ।
ਇਹ ਚਿੱਟੀ ਮਹਾਲਕਸ਼ਮੀ ਦਾ ਤੇ ਚਿੱਟਾ ਮਹਾਦੇਵ ਦਾ, ਲਾਲ ਵਾਲਾ
ਨਮः ਸ਼ਿਵਾਏ।
ਓਮ ਨਮः ਸ਼ਿਵਾਏ, ਹਰ ਹਰ ਮਹਾਦੇਵ। ਸ਼ੰਕਰ ਭਗਵਾਨ ਕੀ ਜੈ, ਹਰ ਹਰ ਮਹਾਦੇਵ। ਹਰ ਹਰ ਮਹਾਦੇਵ ਲੰਗਰ ਕਮੇਟੀ ਰੋਪੜ ਦੇ ਵਿੱਚ ਅੱਜ ਚੋਣ ਹੈ ਜਿਹੜੀ ਕੀਤੀ ਗਈ ਹੈ ਨਵੀਂ ਕਮੇਟੀ ਦੀ, ਤੇ ਸਾਡੇ ਵਿੱਚ ਜਿਹੜੇ ਚੇਅਰਮੈਨ ਸੀ ਡੋਗਰਾ ਜੀ, ਅੱਜ ਉਹਨਾਂ ਤੋਂ ਆਪਾਂ ਜਿਹੜੀ ਰੂਪ ਰੇਖਾ ਲਵਾਂਗੇ। ਡੋਗਰਾ ਜੀ, ਜਿਹੜੀ ਨਵੀਂ ਕਮੇਟੀ ਚੁਣੀ ਗਈ ਹੈ, ਕੀ ਕੀ ਅਹੁਦਾ ਦਿੱਤਾ ਹੈ ਔਰ ਕੌਣ ਕੌਣ ਚੁਣਿਆ ਗਿਆ?
ਜੈ ਸ਼ੰਕਰ ਕੀ ਜੀ। ਜਿਹੜੀ ਸਾਡੀ ਪੁਰਾਣੀ ਕਮੇਟੀ ਹੈ ਜੀ, ਉਹਨਾਂ ਸਰਬਸੰਮਤੀ ਦੇ ਨਾਲ ਆਪਾਂ ਇੱਕ ਨਵੀਂ ਸੇਵਾ ਕਮੇਟੀ ਸਿਲੈਕਟ ਕੀਤੀ ਹੈ।
ਜੀ।
ਉਹਦੇ ਜਿਹੜੇ ਪ੍ਰਧਾਨ ਹੈ ਸਾਡੇ ਮੁਕੇਸ਼ ਗੁਪਤਾ ਜੀ ਸਾਈਂ ਭੰਡਾਰ ਵਾਲੇ, ਕੈਸ਼ੀਅਰ ਅਨੂਪ ਗੁਪਤਾ ਜੀ, ਤੇ ਸੈਕਟਰੀ ਸਾਡੇ ਮੋਹਨਪੁਰੀ ਜੀ ਨੂਰਪੁਰ ਬੇਦੀ ਵਾਲੇ, ਤੇ ਚੇਅਰਮੈਨ ਸਾਡੇ ਜਿਹੜੇ ਹੈਗੇ ਪ੍ਰੇਮ ਲਾਲ ਜੀ ਨੰਦ ਗਰਦਲੇ ਵਾਲੇ।
ਜੀ। ਜੀ।
ਇਹ ਮੈਂਬਰ ਕਮੇਟੀ ਬਣਾਈ ਹੈ। ਇਸ ਤੋਂ ਇਲਾਵਾ ਹੋਰ ਵੀ ਕਾਰਿਆਕਾਰੀ ਕਮੇਟੀ, ਸੇਵਾ ਕਮੇਟੀ ਤੇ ਐਗਜ਼ੀਕਿਊਟਿਵ ਕਮੇਟੀ ਬਣਾਈ ਗਈ ਹੈ।
ਜੀ।
ਉਹ ਸਾਰੇ ਮੈਂਬਰ ਦੀ ਸਿਲੈਕਸ਼ਨ ਕੀਤੀ ਗਈ ਹੈ ਤੇ ਸਭ ਨੇ ਆਪਣੀ ਸੇਵਾ ਤਨ ਮਨ ਧਨ ਤੇ ਸੇਵਾ ਕਰਨੀ ਹੈਗੀ ਹੈ। ਤੇ ਉੱਦਾਂ ਹੁਣ ਅਸੀਂ ਅੱਗੇ ਜਿਹੜਾ ਮੁਕੇਸ਼ ਜੀ, ਅਨੂਪ ਜੀ ਤੇ ਮੋਹਨਪੁਰੀ ਜੀ ਦੇ ਤੇ ਆਪਣੇ ਪ੍ਰੇਮ ਜੀ ਦੇ ਉਹਦੇ ਦੇ ਦਿੱਤਾ ਗਿਆ।
ਜੀ, ਜਿਹੜੀ ਇਸ ਵਾਰ 2025 ਦੀ ਜਿਹੜੀ ਯਾਤਰਾ ਕਦੋਂ ਤੋਂ ਸਟਾਰਟ ਕੀਤੀ ਜਾ ਰਹੀ ਹੈ?
2025 ਜਿਹੜਾ ਆਪਣਾ ਭੰਡਾਰਾ ਹੈਗਾ ਜੀ, ਉਹ 15 ਅਗਸਤ 2025 ਤੇ ਸ਼ੁਰੂ ਹੋ ਜਾਣਾ ਜੀ, ਤੇ ਰਾਧਾ ਅਸ਼ਟਮੀ ਹੈਗੀ ਹੈ ਜੀ 28 ਅਗਸਤ 2025 ਜੀ। ਉਦੋਂ ਤੱਕ ਭੰਡਾਰਾ ਚੱਲੇਗਾ, 2 ਦਿਨ ਪਹਿਲਾਂ ਤੇ 2 ਦਿਨ ਬਾਅਦ ਰਾਧਾ ਅਸ਼ਟਮੀ ਯੂਨੀਵਰਸਿਟੀ ਦੇ ਵਿੱਚੋਂ ਚੱਲੇਗਾ ਜੀ।
ਜੀ। ਜੀ।
ਸਾਡਾ ਕੁੱਲ ਭੰਡਾਰਾ 22 ਦਿਨ ਚੱਲੇਗਾ ਜੀ।
ਠੀਕ ਹੈ, ਤੇ ਜਿਹੜੇ ਸੇਵਾਦਾਰਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਤੁਸੀਂ?
ਸੇਵਾਦਾਰਾਂ ਸਾਡੇ ਤਿੰਨ ਗਰੁੱਪ ਬਣੇ ਆ ਜੀ। ਸੇਵਾਦਾਰਾਂ ਨੂੰ ਇਹੀ ਅਪੀਲ ਹੈ ਕਿ ਆਪਣੇ ਤਨ ਮਨ ਧਨ ਤੇ ਸੇਵਾ ਕਰੋ ਜਾ ਕੇ। ਜੋ ਗਰੁੱਪ ਬਣਾਇਆ ਗਿਆ ਉਹਦੇ ਵਿੱਚ ਸਿਸਟਮ ਨਾਲ ਚੱਲੋ ਤੇ ਸੇਵਾ ਕਰਕੇ ਜਦੋਂ ਦੂਜਾ ਗਰੁੱਪ ਆਏਗਾ ਤਾਂ ਰਿਲੀਜ਼ ਪਹਿਲਾ ਗਰੁੱਪ ਤਾਂ ਉਦੋਂ ਹੋਏਗਾ। ਤੀਜਾ ਗਰੁੱਪ 1 2 3 ਸਟੈਪ ਬਾਈ ਸਟੈਪ ਗਰੁੱਪ ਜਾਣਗੇ।
ਜੀ, ਧੰਨਵਾਦ ਜੀ।
ਜੈ ਸ਼ੰਕਰ।
ਅੱਜ ਅਨੂਪ ਜੀ ਜਿਹੜੇ ਗੁਪਤਾ ਜੀ ਜਿਹੜੇ ਨਵੇਂ ਪ੍ਰਧਾਨ ਜੀ ਬਣੇ। ਪ੍ਰਧਾਨ ਜੀ, ਕਿਵੇਂ ਅੱਜ ਜਿਹੜੀ ਤੁਹਾਨੂੰ ਸੇਵਾ ਦਿੱਤੀ ਗਈ ਹੈ ਤਾਂ ਕਿਵੇਂ ਦੇਖ ਰਹੇ ਹੋ ਅੱਜ ਨੂੰ?
ਸੇਵਾ ਇਹ ਭੋਲੇਨਾਥ ਦੀ ਸੇਵਾ ਹੈ ਜੀ।
ਜੀ।
ਤੇ ਰੋਪੜ ਸ਼ਹਿਰ ਸਾਡਾ ਜਿਹੜੇ ਸਾਡੇ ਲੰਗਰ ਦੇ ਸਾਰੇ ਸਹਿਯੋਗੀ ਹੈ, ਇਹ ਲਗਾਤਾਰ ਇਸ ਵਾਰੀ 19 ਸਾਲ ਤੋਂ ਸੇਵਾ ਕਰਦੇ ਆ ਰਹੇ ਹੈ। ਤੇ ਮੇਰੀ ਕੋਸ਼ਿਸ਼ ਰਹੇਗੀ ਜਿਹੜੇ ਮੈਨੂੰ ਇਹ ਅਹੁਦੇਦਾਰਾਂ ਨੇ, ਜਿਹੜੇ ਸਾਡੇ ਸਾਰੇ ਮੈਂਬਰ ਹੈਗੇ ਆ, ਇਹਨਾਂ ਨੇ ਮੈਨੂੰ ਇਹ ਜ਼ਿੰਮੇਵਾਰੀ ਦਿੱਤੀ ਹੈ ਤੇ ਮੈਂ ਭੋਲੇਨਾਥ ਜੀ ਦੇ ਆਸ਼ੀਰਵਾਦ ਨਾਲ ਇਸ ਜ਼ਿੰਮੇਵਾਰੀ ਤੇ ਖਰਾ ਉਤਰਾਂ।
ਜੀ। ਜੀ। ਜੀ, ਤੇ
ਜੈ ਸ਼ੰਕਰ ਭਗਵਾਨ ਕੀ।
ਸਾਡੇ ਵਿੱਚ ਜਿਹੜੇ ਕੈਸ਼ੀਅਰ ਸਾਹਿਬ ਹੈ ਜੀ ਤੇ ਅਨੂਪ ਜੀ।
ਜੈ ਸ਼ੰਕਰ।
ਜੀ ਅਨੂਪ ਜੀ, ਤੁਸੀਂ ਕਿਵੇਂ ਦੇਖ ਰਹੇ ਹੋ 2025 ਦਾ ਜਿਹੜੀ ਯਾਤਰਾ ਆਉਣ ਵਾਲੀ ਹੈ?
ਦੇਖੋ, ਇਹ ਬਹੁਤ ਵਧੀਆ ਸਾਲ ਹੈ, ਬਹੁਤ ਵਧੀਆ ਯਾਤਰਾ ਰਹੇਗੀ ਸਾਡੀ ਤੇ ਭੋਲੇਨਾਥ ਦੀ ਕਿਰਪਾ ਨਾਲ ਬਹੁਤ ਵਧੀਆ ਨਿਤਰਾਂਗੇ ਅਸੀਂ ਸਾਰੇ ਇਸ ਪ੍ਰੋਗਰਾਮ ਦੇ ਉੱਪਰ।
ਜੀ। ਜੀ।
ਜੈ ਸ਼ੰਕਰ।
ਤੇ ਹੁਣ ਆਪਣੇ ਨੂਰਪੁਰ ਤੋਂ ਜੀ ਸੈਕਟਰੀ ਸਾਹਿਬ ਜੀ, ਸੈਕਟਰੀ ਸਾਹਿਬ, ਤੁਹਾਡਾ ਕੀ ਕਹਿਣਾ ਹੈ ਇਸ ਨੂੰ ਲੈ ਕੇ?
ਪਹਿਲਾਂ ਤਾਂ ਮੈਂ ਸਾਰੇ ਮੈਂਬਰਾਂ ਦਾ ਧੰਨਵਾਦ ਕਰਨਾ ਚਾਹੁੰਦਾ ਕਿ ਉਹਨਾਂ ਨੇ ਮੈਨੂੰ ਇਸ ਅਹੁਦੇ ਤੋਂ ਨਵਾਜ਼ਿਆ ਅਤੇ ਮੈਂ ਜੋ ਇਹ ਮੈਨੂੰ ਅਹੁਦਾ ਮਿਲਿਆ ਹੈਗਾ ਕਿ ਮੈਂ ਆਪਣਾ ਪੂਰੀ ਤਨ ਮਨ ਧਨ ਪੂਰੀ ਕੋਸ਼ਿਸ਼ ਕਰਾਂਗਾ ਕਿ ਮੈਂ ਇਸ ਅਹੁਦੇ ਪਰ ਖਰਾ ਉਤਰਾਂ।
ਜੀ। ਜੀ ਜੀ, ਧੰਨਵਾਦ।
ਧੰਨਵਾਦ ਜੀ। ਜੈ ਸ਼ੰਕਰ।
ਜੈ ਸ਼ੰਕਰ ਭਗਵਾਨ ਕੀ ਜੈ।
ਬੋਲੋ ਸ਼ੰਕਰ ਭਗਵਾਨ ਨਦੀ ਪਾਰ ਵਾਲੇ ਸਵਾਮੀ ਮਹਾਰਾਜ।
ਕਈ ਵਾਰ ਖਟਪਟ ਹੋ ਜਾਂਦੀ, ਛੋਟੀ ਮੋਟੀ ਲਈ ਹੋ ਜਾਂਦੀ, ਉਹ ਲੰਗਰ ਵਾਸਤੇ ਅਸੀਂ ਇੱਕ ਹੈ, ਲੰਗਰ ਲਈ ਅਸੀਂ ਇੱਕ ਹੈ। ਜੇ ਮੇਰੇ ਅੰਦਰ ਕੋਈ ਕਮੀ ਨੂੰ ਛੁਪਾਉਣਾ ਹੈ, ਇਕੱਲੇ ਬੈਠ ਕੇ ਦੱਸਣਾ, ਨਾ ਕਿ ਸਾਰੇ ਬੰਦੇ ਸਾਹਮਣੇ ਦੱਸਣਾ ਹੈਗਾ। ਇਹ ਦੂਰ ਕਰਨੀ, ਸੰਸਥਾ ਦੇ ਮੈਂਬਰ ਵੀ ਜੋੜਨੇ ਹੈ, ਕਲੈਕਸ਼ਨ ਵੀ ਵਧਾਉਣੀ ਹੈ, ਸੇਵਾ ਵੀ ਵਧਾਉਣੀ ਹੈ ਤੇ ਲੋਕਲ ਸੇਵਾ ਵੀ ਆਪਾਂ ਨੇ ਕਰਨੀ ਹੈ। ਇਹ ਆਪਣਾ ਸਭ ਦਾ ਮਨੋਰਥ ਹੈ। ਇਸ ਵਾਰ ਇਹੀ ਸਾਡੀ ਸਭ ਦੀ ਹੋ ਰਹੀ ਹੈ ਔਰ ਸਭ ਨੇ ਇਹਦੇ ਉੱਪਰ ਚੱਲਣਾ ਕੋਸ਼ਿਸ਼ ਕਰਨੀ ਹੈ। ਸਵਾਮੀ ਜੀ ਨੇ ਤੁਹਾਨੂੰ ਦੱਸਿਆ ਵੀ ਰਸਤਾ ਭੋਲੇਨਾਥ ਦੇ ਜਾਂਦੇ ਹੀ ਚਰਨਾਂ 'ਚ ਬੈਠਦੇ ਹੀ ਹੈ, ਪਰ ਇਹ ਕੋਸ਼ਿਸ਼ ਕਰਿਓ ਸਾਰੇ ਮਿਲ ਜੁਲ ਕੇ ਚੱਲਿਓ। ਇਹ ਨਵੇਂ ਮੈਂਬਰ ਨਹੀਂ ਹੈ, ਪੁਰਾਣੇ ਵੀ ਹੈ, ਨਵੇਂ ਦੋਨੇ ਪਾਸੇ ਨੂੰ ਹੀ ਹੈ। ਕੋਸ਼ਿਸ਼ ਕਰਨੀ ਯੰਗ ਬੰਦੇ ਹੋਰ ਜਿੰਨੇ ਵੱਧ ਤੇ ਵੱਧ ਜੁੜਨ ਤੋਂ ਚੰਗੀ ਗੱਲ ਹੈ। ਠੀਕ ਹੈ ਜੀ, ਜੈ
ਇੱਕ ਮਿੰਟ ਦੇਖਿਓ ਜੀ।
हम भगवान शंकर की शपथ खाते हैं
भगवान शंकर की शपथ
कि हम मन से, वचन से, कर्म से इस महादेव की दी हुई सेवा को ईमानदारी से निभाएंगे।
ईमानदारी से निभाएंगे।
बोलो शंकर भगवान की
जय।
ਕੋਈ ਪੋਲਿਟਿਕਸ ਨਹੀਂ ਹੋਣੀ ਚਾਹੀਦੀ।
ਉਹਦੇ ਵਿੱਚ ਸਿਰਫ।